ਹਾਂਜੀ, ਸ਼ਾਮ ਦੇ ਸੱਤ ਵਜੇ ਨੇ ਅਤੇ ਅਸੀਂ ਜਾ ਰਹੇ ਹਾਂ ਗੁਰਦੁਆਰਾ ਨਾਨਕਸਰ ਸਾਹਿਬ, ਜਿੱਥੇ ਸੰਤ ਬਾਬਾ ਵਿਸਾਵਾ ਸਿੰਘ ਨੇ ਆਪਦੇ ਸਮੇਂ ਦੇ ਵਿੱਚ ਭਗਤੀ ਕੀਤੀ ਸੀ ਅਤੇ ਐਤਵਾਰ ਨੂੰ ਇੱਥੇ ਸੰਗਤਾਂ ਦਾ ਬਹੁਤ ਵੱਡਾ ਇਕੱਠ ਹੁੰਦਾ ਹੈ। ਅਸੀਂ ਵੀ ਉੱਥੇ ਦਰਸ਼ਨ ਕਰਨ ਲਈ ਜਾ ਰਹੇ ਹਾਂ। ਅਸੀਂ ਪਹੁੰਚ ਗਏ ਗੁਰਦੁਆਰਾ ਨਾਨਕ ਨਾਨਕਸਰ ਸਾਹਿਬ। ਉੱਥੇ ਅੱਜ ਸੰਤਾਂ ਦੀ ਬਰਸੀ ਹੋਣ ਕਰਕੇ ਸਵੇਰ ਦੀ ਕਾਫੀ ਭੀੜ ਲੱਗੀ ਹੋਈ ਸੀ ਅਤੇ ਦੁਕਾਨਾਂ ਵੀ ਕਾਫੀ ਲੱਗੀਆਂ ਹੋਈਆਂ ਸਨ। ਇੱਥੇ ਹਰ ਐਤਵਾਰ ਦਾ ਦਿਹਾੜਾ ਬੜੀ ਧੂਮ ਧਾਮ ਨਾਲ ਭਰਦਾ ਹੈ। ਸੰਗਤਾਂ ਦੂਰ ਦੂਰ ਤੋਂ ਦਰਸ਼ਨ ਮੇਲੇ ਕਰਨ ਦੇ ਲਈ ਆਉਂਦੀਆਂ ਹਨ। ਬਹੁਤ ਸੰਗਤਾਂ ਦਾ ਰਸ਼ ਹੁੰਦਾ ਹੈ। ਅਸੀਂ ਵੀ ਮੋਟਰਸਾਈਕਲ ਪਾਰਕ ਕੀਤਾ ਅਤੇ ਅੰਦਰ ਜਾ ਕੇ ਗੁਰੂ ਕੇ ਦਰਸ਼ਨਾਂ ਦੇ ਲਈ ਲਾਈਨ ਦੇ ਵਿੱਚ ਲੱਗ ਗਏ। ਅੰਦਰ ਮੰਡੀ ਗੋਬਿੰਦਗੜ੍ਹ ਵਾਲੇ ਸੰਤਾਂ ਦਾ ਦੀਵਾਨ ਲੱਗਿਆ ਹੋਇਆ ਸੀ। ਕੁਝ ਸਮਾਂ ਅਸੀਂ ਦੀਵਾਨ ਦੇ ਵਿੱਚ ਬੈਠੇ, ਗੁਰੂ ਕਾ ਕੀਰਤਨ, ਹਰਜਸ ਕੀਰਤਨ, ਕਥਾ ਵਿਚਾਰਾਂ ਸੁਣੀਆਂ। ਸੰਗਤ ਵੀ ਇਸ ਗਰਮੀ ਦੇ ਵਿੱਚ ਸ਼ਾਂਤਮਈ ਢੰਗ ਦੇ ਨਾਲ ਦਰਬਾਰ ਸਾਹਿਬ ਵਿੱਚ ਬੈਠੀ ਗੁਰੂ ਕਾ ਕੀਰਤਨ ਸਰਵਣ ਕਰ ਰਹੀ ਸੀ। ਬਾਬਾ ਜੀ ਨੇ ਬਹੁਤ ਪਿਆਰ ਅਤੇ ਸਤਿਕਾਰ ਦੇ ਨਾਲ ਗੁਰਬਾਣੀ ਦਾ ਹਰਜਸ ਕੀਰਤਨ ਕੀਤਾ। ਉਸ ਤੋਂ ਬਾਅਦ ਅਸੀਂ ਗੁਰੂ ਕੇ ਲੰਗਰ ਵਿਖੇ ਸੇਵਾ ਕੀਤੀ, ਲੰਗਰ ਛਕਿਆ ਅਤੇ ਵਾਪਸੀ ਦੇ ਲਈ ਚਾਲੇ ਪਾ ਦਿੱਤੇ।